ਕੈਬਨਿਟ ਮੀਟਿੰਗ ਦੀ।
ਜੀ।
ਚਲੋ ਭਾਈ, ਪਹਿਲਾਂ ਤਾਂ ਤਸਵੀਰਾਂ ਸਾਹਮਣੇ ਆ ਗਈਆਂ ਕਿ ਮਾਨ ਸਾਹਿਬ ਤੰਦਰੁਸਤ ਨੇ ਭਾਈ, ਮੁੱਕਾ ਉਹਨਾਂ ਦੇ ਬੰਨਿਆ ਹੋਇਆ, ਉਸੇ ਰੰਗ ਦਾ ਤੇ ਪਜਾਮਾ ਕੁੜਤਾ ਪਾਇਆ ਹੋਇਆ ਤੇ ਬੈਠੇ ਭਾਈ ਉਹਨਾਂ ਨੇ ਆਪਣੀ ਮੀਟਿੰਗ ਕੀਤੀ ਆ।
ਹੂੰ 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 ਜੀ।
ਪਰ ਸੁਖਮ ਜੀ, ਇਹ ਇਤਫਾਕ ਦੀ ਗੱਲ ਆ, ਜਿਹੜੇ ਮਾਨ ਸਾਹਿਬ ਕਦੇ ਕਹਿੰਦੇ ਹੁੰਦੇ ਸੀ ਨਾ ਕਿ ਸਰਕਾਰ ਸਿਸਵਾਂ ਤੋਂ ਚੱਲਦੀ ਆ, ਅੱਜ ਮਾਨ ਸਾਹਿਬ ਉਹੀ ਸਰਕਾਰ ਚਲਾ ਰਹੇ ਨੇ ਫੋਰਟਿਸ ਤੋਂ।
ਹੂੰ ਜੀ।
ਕਹਿੰਦੇ ਇਹਨਾਂ ਦੇ ਸੁਪਰੀਮੋ ਸਾਹਿਬ ਨੇ ਜੇਲ੍ਹ ਤੋਂ ਸਰਕਾਰ ਚਲਾ ਲਈ ਸੀ, ਉਹ ਹਿਸਾਬ ਦਾ ਮਾਨ ਸਾਹਿਬ ਠੀਕ ਨੇ, ਇਹ ਹਸਪਤਾਲ ਚੋਂ ਹੀ ਸਰਕਾਰ ਚਲਾ ਰਹੇ ਨੇ।
ਹੂੰ ਜੀ, ਸਰਕਾਰ ਚਲਾ ਰਹੇ ਨੇ। ਪਰ ਹੋ ਵੈਸੇ ਪਹਿਲੀ ਵਾਰੀ ਰਿਹਾ ਕਿ ਹਸਪਤਾਲ ਤੋਂ ਇਸ ਤਰ੍ਹਾਂ ਕੈਬਨਿਟ ਦੀ ਮੀਟਿੰਗ ਹੋ ਰਹੀ ਹੈ।
ਇਹ ਮਤਲਬ ਸੁਖਮ ਜੀ, ਜਿਹੜੀ ਆਮ ਆਦਮੀ ਪਾਰਟੀ ਆ ਨਾ, ਇਹ ਇਤਿਹਾਸ ਸਿਰਜਣ ਦੇ ਲਈ ਆਈ ਆ, ਇਹ ਰਿਕਾਰਡ ਬਣਾਉਣ ਦੇ ਲਈ ਆਏ ਆ।
ਹੂੰ
ਉਹ ਯੂ ਟਰਨਾਂ ਦੇ ਰਿਕਾਰਡ ਹੋਣ, ਸਭ ਤੋਂ ਵੱਧ ਇਹਨਾਂ ਨੇ ਮੰਤਰੀ ਮੰਡਲ ਫਿਰ ਬਦਲ ਕਰਨੇ ਹੋਣ, ਤੇ ਰਿਕਾਰਡ ਹੀ ਬਣਾਏ ਆ। ਉਹ ਇੱਕ ਗੀਤ ਵੀ ਸੀ, ਅਸੀਂ ਰਿਕਾਰਡ ਪਤਾ ਨਹੀਂ ਤੋੜਨ ਨੂੰ ਪੈਦਾ ਕਰਨ ਨੂੰ ਜੰਮੇ ਹੋਏ ਆ।
ਜੀ। ਹੂੰ ਹੂੰ ਜੀ ਜੀ।
ਮਤਲਬ ਆਮ ਆਦਮੀ ਪਾਰਟੀ ਸਰਕਾਰ ਉਹ ਰਿਕਾਰਡ ਬਣਾਉਣ ਦੇ ਲਈ ਆਈ ਆ। ਚਲੋ ਭਾਈ, ਇਹਨੇ ਰਿਕਾਰਡ ਬਣਾਤਾ ਜੀ। ਹੁਣ ਜਿਹੜੀਆਂ ਉਹ 'ਚ ਅਨਾਉਂਸਮੈਂਟਾਂ ਮਾਨ ਸਾਹਿਬ ਨੇ ਕੀਤੀਆਂ ਨੇ, ਜਿਹੜੀਆਂ ਆਪਾਂ ਉਹਨਾਂ ਦੀ ਆਪਣੇ ਤੋਂ ਕੁਝ ਸਮਾਂ ਪਹਿਲਾਂ ਪ੍ਰੈਸ ਕਾਨਫਰੰਸ ਕੀਤੀ ਆ, ਉਹ ਕਹਿੰਦੇ ਜੀ ਸਾਡੀ ਸਰਕਾਰ ਇੱਕ ਤਾਂ ਜੀ ਜਿਹਦਾ ਖੇਤ ਆ ਉਹਦੀ ਰੇਤ ਹੋਊਗੀ ਜੀ, ਉਹ ਰੇਤ ਨੂੰ ਆਪਦੇ ਖੇਤ ਚੋਂ ਕੱਢੇ, ਕਿਤੇ ਇਕੱਠਾ ਕਰ ਲੇ, ਉਹਨੂੰ ਵੇਚ ਦੇ ਜਾਂ ਉਹਦੀ ਆਪਦੇ ਘਰ ਦੇ ਵਿੱਚ ਵਰਤੋਂ ਕਰ ਲੇ, ਜੇ ਉਹਨੇ ਕੋਈ ਮਕਾਨ ਬਣਾਉਣਾ ਉਸ ਰੇਤ ਦੀ ਪਈ।
ਹੂੰ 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 ਜੀ। ਜੀ।
ਉਹਨਾਂ ਨੂੰ ਤਕਰੀਬਨ 15 ਨਵੰਬਰ ਤੱਕ ਦੀ ਇਹ ਇਜਾਜ਼ਤ ਹੋਵੇ ਕਿ ਉਹਨੂੰ ਪਰਮਿਟ ਮਿਲ ਜਾਊਗਾ। ਹਜੇ ਪ੍ਰੈਸ ਨੋਟ ਆਪਣੇ ਕੋਲ ਨਹੀਂ ਪਹੁੰਚੇ, ਜਿੰਨੀ ਕੁ ਆਪਾਂ ਬਾਕੀ ਜਿਹੜੇ ਨਿਊਜ਼ ਪੇਪਰ ਆ ਜਾਂ ਵੈਬਸਾਈਟ ਨੂੰ ਉੱਥੋਂ ਦੀ ਜਾਣਕਾਰੀ ਆਪਾਂ ਇਕੱਠੀ ਕੀਤੀ ਆ।
ਜੀ ਜੀ।
ਠੀਕ ਆ ਜੀ, ਤੁਸੀਂ ਇਜਾਜ਼ਤ ਦਿੱਤੀ 15 ਨਵੰਬਰ ਤੱਕ ਦੀ, ਪਰ ਇਹ 'ਚ ਖੁੱਲ੍ਹ ਕੇ ਕਿ ਉਹਨਾਂ ਨੂੰ ਕੋਈ ਪਾਸ ਮਿਲੇਗਾ, ਕੋਈ ਲਾਇਸੈਂਸ ਮਿਲੇਗਾ ਉਹਨਾਂ ਨੂੰ, ਉਹ ਤਾਂ ਉੱਥੋਂ ਮਾਈਨਿੰਗ ਕਰ ਸਕਣਗੇ।
ਹੂੰ ਹੂੰ ਜੀ, ਉਹਦੇ ਬਾਰੇ ਅਜੇ ਕੋਈ ਏਜੰਡਾ ਪ੍ਰੋਪਰ ਤੈਅ ਨਹੀਂ।
ਕੋਈ ਮਤਲਬ ਡਿਟੇਲ ਨਹੀਂ, ਸਿਰਫ ਤੁਹਾਡਾ ਹਜੇ ਤੱਕ ਇਹ ਐਲਾਨ ਆ ਕਿ ਅਸੀਂ ਲੈ ਕੇ ਆ ਰਹੇ ਹਾਂ। ਪਰ ਸੁਖਮ ਜੀ, ਇਹ ਪਾਲਿਸੀ ਐਡੀ ਸੌਖੀ ਵੀ ਨਹੀਂ ਕਿ ਕੱਲ ਸਿਸੋਦੀਆ ਸਾਹਿਬ ਆ ਕੇ ਕਹਿਣ ਕਿ ਅਸੀਂ ਲੈ ਕੇ ਆ ਰਹੇ ਹਾਂ ਤੇ ਅੱਜ ਮਾਨ ਸਾਹਿਬ ਲੈ ਕੇ ਆ ਗਏ।
ਹੂੰ ਜੀ।
ਤੁਸੀਂ ਸਿਰਫ ਕਹੋ ਕਿ ਅਸੀਂ ਇਹ ਪਾਲਿਸੀ ਲੈ ਕੇ ਆ ਰਹੇ ਹਾਂ ਜੀ, ਕਿਉਂਕਿ ਸੁਖਮਨ ਜੀ ਅੱਜ ਸਮੱਸਿਆ ਹੈਗੀ ਪਹਿਲਾਂ ਪਾਣੀ ਦੀ।
ਪਾਣੀ ਬਿਲਕੁਲ ਉਤਰੇਗਾ, ਉਸ ਤੋਂ ਬਾਅਦ ਕਿਤੇ ਜਾ ਕੇ ਗੱਲ ਸ਼ੁਰੂ ਹੋਏਗੀ।
ਹਾਂ, ਕਿ ਪਾਣੀ ਨੂੰ ਤੁਸੀਂ ਜਦੋਂ ਨਿਕਲ ਗਿਆ, ਜਿਹੜਾ ਲੈਵਲ 1 ਆ ਮੰਨ ਲਓ ਫਿਰੋਜ਼ਪੁਰ ਦਾ ਸਾਰਾ, ਉਹ ਪਾਣੀ ਡਾਊਨ ਪੈ ਗਿਆ।
ਹੂੰ
ਉਸ ਤੋਂ ਬਾਅਦ ਹਰੇਕ ਪਿੰਡ ਦਾ ਆਪਣਾ ਆਪਣਾ ਲੈਵਲ ਆ।
ਹੂੰ
ਕਿਸੇ ਦੇ ਖੇਤ 'ਚ ਪਾਣੀ 2 ਫੁੱਟ ਵੀ ਖੜੂਗਾ, ਉਹ 4 ਫੁੱਟ ਪਾਣੀ ਵੀ ਖੜੂਗਾ।
ਜੀ।
ਉਹਨੂੰ ਜਦੋਂ ਪਾਣੀ ਥੱਲੇ ਸੁੱਕਿਆ ਜਾਊਗਾ, ਉਹਨੂੰ ਕਿੰਨੇ ਦਿਨ ਲੱਗਣਗੇ, ਜਾਂ ਤੁਸੀਂ ਉਹ ਪਾਣੀ ਚੱਕ ਕੇ ਕਿਵੇਂ ਸਤਲੁਜ 'ਚ ਜਾਂ ਕਿਸੇ ਨਾਲੇ ਸੁੱਟਣਾ, ਉਹਦੇ ਵਾਸਤੇ ਤੁਹਾਡੀ ਕੀ ਪਾਲਿਸੀ ਆ?
ਹੂੰ ਬਿਲਕੁਲ।
ਉਹ ਤੇ ਸਰਕਾਰ ਦੀ ਹਜੇ ਚੁੱਪੀ, ਕਿਉਂਕਿ ਹਰੇਕ ਪਿੰਡ ਦਾ ਹਰੇਕ ਖੇਤ ਦਾ ਆਪਣਾ ਆਪਣਾ ਲੈਵਲ ਹੁੰਦਾ, 2, 2.5 ਜਾਂ 3 ਫੁੱਟ ਹਰੇਕ ਖੇਤ 'ਚ ਪਾਣੀ ਖੜੂਗਾ।
ਜੀ।
ਉਹ ਤੁਸੀਂ ਦੇਖੋ ਨੂੰ ਇਹ ਕਿਵੇਂ ਹੈਂਡਲ ਕਰਨਗੇ। ਹੁਣ ਤੁਸੀਂ ਰੇਤ ਵਾਲੀ ਪਾਲਿਸੀ ਜਨਾਬ ਲੈ ਆਏ, ਇਹਦੇ ਲਈ ਤੁਹਾਨੂੰ ਘੱਟੋ ਘੱਟ ਮੈਨੂੰ ਲੱਗਦਾ 10 ਜਾਂ 15 ਦਿਨ ਹਜੇ ਐਨਾਲਾਈਜ਼ ਕਰਨਾ ਚਾਹੀਦਾ ਸੀ ਕਿ ਕਿਸੇ ਹੋਰ ਦੇ ਪ੍ਰਦੇਸ਼ 'ਚ ਕਿਵੇਂ ਪਾਲਿਸੀ ਆ, ਸਟੇਟ 'ਚ, ਉੱਥੋਂ ਆਪਾਂ ਕਿਵੇਂ ਲੈ ਕੇ ਅੱਗੇ ਤੇ ਕਿਵੇਂ ਅੱਗੇ ਕੰਟੀਨਿਊ ਕਰੀਏ।
ਹੂੰ ਹੂੰ ਬਿਲਕੁਲ।
ਜੇ ਇਕੱਲਾ ਐਲਾਨ ਆ ਫਿਰ ਤਾਂ ਠੀਕ ਆ, ਬਹੁਤ ਸੋਹਣਾ ਕਦਮ ਆ, ਪਰ ਤੁਸੀਂ ਇਹਨੂੰ ਹੋਰ ਵਧੀਆ ਬਣਾ ਕੇ ਲੈ ਕੇ ਆਓ। ਹੁਣ ਮਾਨ ਸਾਹਿਬ ਕਹਿੰਦੇ ਦੇਖੋ ਜੀ, ਬਿਲਕੁਲ ਸੁਖਮ ਜੀ, ਹੁਣ ਮਾਨ ਸਾਹਿਬ ਕਹਿੰਦੇ ਜੀ ਕਿਸਾਨ ਆਪਦੇ ਘਰੇ ਵਰਤ ਲੇ।
ਬਿਲਕੁਲ, ਇਹਨੂੰ ਬਿਹਤਰ ਕਰਨ ਵਾਸਤੇ ਕੰਮ ਕਰਨਾ ਪੈਣਾ ਬਹੁਤ ਸਾਰਾ ਜੀ।
ਜਨਾਬ ਕਿਹੜਾ ਕਿਸਾਨ ਘਰੇ ਵਰਤ ਲੂ ਇਹ 10-15 ਕਿੱਲਿਆਂ ਦੀ ਰੇਤ?
ਹੂੰ, ਕਿੰਨੀ ਕੁ ਵਰਤੀ ਜਾ ਸਕਦੀ ਹੈ ਜੀ।
ਕਿੰਨੀ ਕੁ ਵਰਤੀ ਜਾ ਸਕਦੀ ਹੈ? ਇਹ ਤਾਂ ਹੁਣ ਵੇਚੀ ਹੀ ਜਾਊਗੀ ਜਾਂ ਕਿਤੇ ਕੋਈ ਡੰਪ ਹੋ ਸਕਦੀ ਹੈ, ਜਾਂ ਤਾਂ ਉਹਨਾਂ ਤੋਂ ਸਰਕਾਰ ਖਰੀਦੇ।
ਹੂੰ
ਸੁਖਮ ਜੀ, ਜਦੋਂ ਇੰਨੀ ਵੱਡੀ ਗਿਣਤੀ ਵਿੱਚ ਰੇਤ ਆ ਗਈ ਤਾਂ ਜਿਹੜਾ ਰੇਟ ਅੱਜ ਆ ਉਹ ਰੇਟ ਡਿੱਗੂਗਾ, ਕਿਉਂਕਿ ਡਿਮਾਂਡ ਤੇ ਸਪਲਾਈ ਦਾ ਇੱਕ ਆਪਣਾ ਫਾਰਮੂਲਾ ਹੁੰਦਾ।
ਹੂੰ ਬਿਲਕੁਲ। ਹੂੰ ਹੂੰ
ਜੇ ਡਿਮਾਂਡ ਜ਼ਿਆਦਾ, ਸਪਲਾਈ ਘੱਟ ਆ, ਰੇਟ ਹਾਈ ਹੋਊਗਾ।
ਬਿਲਕੁਲ।
ਜੇ ਸਪਲਾਈ ਜ਼ਿਆਦਾ, ਡਿਮਾਂਡ ਘੱਟ ਆ, ਤਾਂ ਰੇਟ ਡਾਊਨ ਜਾਊਗਾ।
ਡਾਊਨ ਜਾਏਗਾ, ਬਿਲਕੁਲ।
ਜਾਂ ਤਾਂ ਪੰਜਾਬ ਸਰਕਾਰ ਇਹਨਾਂ ਤੋਂ ਸਾਰੀ ਰੇਤ ਖਰੀਦ ਲੇ, ਆਪਣਾ ਇੱਕ ਡੰਪ ਬਣਾ ਲੇ ਤੇ ਉੱਥੋਂ ਬਾਅਦ ਚ ਵੇਚੀ ਜਾਵੇ ਭਾਈ ਆਪ।
ਹੂੰ ਜੀ।
ਹੁਣ ਕਿਹੜਾ ਕਿਸਾਨ ਜਿਹੜਾ ਵਿਚਾਰਾ ਆਪਣੀ ਕੋਈ ਟਰਾਲੀ ਭਰੂਗਾ, ਉਹਨੂੰ ਬਠਿੰਡੇ ਵੇਚਣਾ ਹੋਊਗਾ ਜਾਂ ਫਿਰੋਜ਼ਪੁਰ ਜਾਂ ਫਿਰ ਪਟਿਆਲੇ।
ਹੂੰ ਬਿਲਕੁਲ, ਵੇਚਣ ਦੀ ਸਮੱਸਿਆ ਵੀ ਹੈ, ਭਾਵੇਂ ਤੁਸੀਂ ਇਜਾਜ਼ਤ ਦੇ ਦਿਓ ਪਰ ਫਿਰ ਵੀ ਸਮੱਸਿਆ ਆਊਗੀ ਕਿ ਉਹਨੂੰ ਕਿਵੇਂ ਵੇਚਣਾ ਜਾਂ ਉਹਨੂੰ ਸੰਭਾਲਣਾ ਕਿਵੇਂ।
ਹਾਂ, ਹੁਣ ਜਿਹੜੇ ਉਹ ਸਾਰਾ ਤੁਸੀਂ ਦੇਖੋ, ਇਹ ਕਹਿ ਰਹੇ ਤਕਰੀਬਨ 4 ਲੱਖ ਏਕੜ ਖਰਾਬ ਹੋ ਗਿਆ ਪਾਣੀ ਦੇ ਨਾਲ।
ਹੂੰ
ਸਭ ਦੇ ਉੱਪਰ ਕਿਤੇ 1 ਫੁੱਟ ਆ ਜੀ, ਕਿਤੇ 2 ਫੁੱਟ ਹੋਊਗੀ, ਕਿਤੇ 4, ਕਿਤੇ 5 ਫੁੱਟ ਰੇਤ ਹੋਵੇਗੀ।
ਜੀ।
ਜਿਹੜੇ ਟਰੱਕ ਵੀ ਫਿਰਦੇ ਨੇ ਤੇ ਜਿਹੜੇ ਲੋਕ ਪਹਿਲਾਂ ਇਹ ਮਾਈਨਿੰਗ ਦਾ ਕੰਮ ਕਰਦੇ ਨੇ, ਉਹ ਵੀ ਇੱਕ ਮਹੀਨੇ 'ਚ ਕਿੰਨੇ ਕੁ ਲੋਕਾਂ ਦੀ ਇਹ ਉੱਥੋਂ ਰੇਤ ਚੱਕ ਲੈਣਗੇ?
ਬਿਲਕੁਲ।
ਯਾਨੀ ਕਿ ਇਹ ਲੰਮਾ ਪ੍ਰੋਸੈਸ ਆ ਤੇ ਇਹਦੇ ਲਈ ਥੋੜਾ ਹੋਰ ਖੁੱਲ੍ਹ ਕੇ ਸਰਕਾਰ ਨੂੰ ਕੰਮ ਕਰਨਾ ਚਾਹੀਦਾ।
ਹੂੰ
ਤੇ ਫਿਰ ਦੇਖਦੇ ਹਾਂ ਆਪਾਂ ਇਹ ਪਾਲਿਸੀ ਚੰਗੀ ਰਹੇਗੀ ਜਾਂ ਫਿਰ ਜਿਵੇਂ ਪੰਜਾਬ ਸਰਕਾਰ ਦੀ ਇੱਕ ਹੈਗੀ ਸੀ ਸਿੱਖਿਆ ਕ੍ਰਾਂਤੀ ਭਾਈ ਜਾਂ ਫਿਰ ਯੁੱਧ ਨਸ਼ਿਆਂ ਦੇ ਵਿਰੁੱਧ, ਇਹ ਉਸੇ ਤਰੀਕੇ ਨਾਲ ਕੰਮ ਕਰੂਗੀ।
ਹੂੰ
ਇਹਦੇ ਥੋੜਾ ਧਿਆਨ ਦੇਣ ਦੀ ਜ਼ਰੂਰਤ ਆ ਜੀ।
ਜੀ।
ਫਿਰ ਮਾਨ ਸਾਹਿਬ ਅਨਾਉਂਸਮੈਂਟ ਕਰਦੇ ਨੇ ਕਿ ਜੀ ਪੰਜਾਬ ਸਰਕਾਰ ਪ੍ਰਤੀ ਏਕੜ 20,000 ਰੁਪਇਆ ਮੁਆਵਜ਼ਾ ਦੇਵੇਗੀ।
ਹੂੰ, ਜਿਹੜਾ ਉਹ ਆਪਣੇ ਹਿਸਾਬ ਨਾਲ ਕਹਿ ਰਹੇ ਕਿ ਸਭ ਤੋਂ ਵੱਧ ਅਸੀਂ ਦੇ ਰਹੇ ਹਾਂ।
ਠੀਕ ਹੈ ਜੀ, ਸਭ ਤੋਂ ਵੱਧ ਅਸੀਂ ਦੇ ਰਹੇ ਹਾਂ।
ਹੂੰ
ਪਰ ਤੁਸੀਂ 2022 ਤੋਂ ਪਹਿਲਾਂ ਕਦੇ ਮਾਨ ਸਾਹਿਬ ਦੀਆਂ ਵੀਡੀਓ ਕੱਢ ਲਓ ਨਾ, ਤਾਂ ਤੁਸੀਂ ਹੈਰਾਨ ਰਹਿ ਜਾਓਗੇ।
ਹੂੰ
ਮਾਨ ਸਾਹਿਬ ਨੇ 50-50 ਹਜ਼ਾਰ ਰੁਪਏ ਦੀ ਮੰਗ ਕੀਤੀ ਆ। ਸੁਖਮ ਜੀ, ਕਾਨੂੰਨ ਕੀ ਹੁੰਦਾ? ਜਿਹੜਾ ਕਾਨੂੰਨ ਤੋਂ ਜਿਹੜਾ ਅਨੁਸਾਰ ਮੁਆਵਜ਼ਾ ਮਿਲਦਾ ਨਾ, ਸਿਰਫ ਤੁਹਾਨੂੰ ਤੁਹਾਡੀ ਲਾਗਤ ਦਾ ਮੁਆਵਜ਼ਾ ਮਿਲਦਾ ਹੁੰਦਾ ਕਿ ਤੁਹਾਡੀ ਲੇਬਰ ਕਿੰਨੀ ਲੱਗੀ ਆ, ਬੀ ਕਿੰਨੇ ਦਾ ਆ, ਤੇਲ ਕਿੰਨਾ ਮੱਚਿਆ, ਤੁਹਾਨੂੰ ਉਹਦਾ ਮੁਆਵਜ਼ਾ ਮਿਲਣਾ ਹੁੰਦਾ।
ਜੀ। ਹੂੰ
ਜਾਂ ਤੁਹਾਡਾ ਪ੍ਰੋਫਿਟ ਹੋਣਾ, ਤੁਹਾਨੂੰ ਉਹਦਾ ਕਦੇ ਮੁਆਵਜ਼ਾ ਨਹੀਂ ਮਿਲਣਾ ਹੁੰਦਾ।
ਜੀ ਜੀ।
ਹੁਣ SDRF ਯਾਨੀ ਕਿ ਸਟੇਟ ਡਿਜ਼ਾਸਟਰ ਰਿਸਪੌਂਸ ਫੰਡ ਉਹ ਹੁੰਦਾ ਜਿਹਦੇ ਤਹਿਤ ਜਿਹੜੇ ਪੈਸੇ ਆ ਉਹ ਪੰਜਾਬ ਸਰਕਾਰ ਨੇ ਕੁਝ ਹਿੱਸਾ ਤੇ ਕੁਝ ਹਿੱਸਾ ਪਾਉਣਾ ਹੁੰਦਾ ਕੇਂਦਰ ਸਰਕਾਰ, ਉਹ 80 25% 75 ਵਾਲਾ ਇਸ ਤਰ੍ਹਾਂ ਸਿਸਟਮ ਹੈਗਾ ਜੀ।
ਹੂੰ ਕੇਂਦਰ ਸਰਕਾਰ ਨੇ ਜੀ। ਹੂੰ
ਹੁਣ ਉਹ ਜੇ ਆਪਾਂ ਉਹ ਦੇਖੀਏ ਤਾਂ ਉਹ 'ਚ ਤਕਰੀਬਨ 6800 ਰੁਪਇਆ ਹੁੰਦਾ ਜੀ ਕੇਂਦਰ ਸਰਕਾਰ ਦਾ, ਬਾਕੀ ਪੈਸੇ ਪਾ ਕੇ 8700 ਜਿੰਨੇ ਪੈਂਦੇ ਆ ਭਾਈ, 8000 ਜਾਂ 9000, ਉਹ ਕੁੱਲ 15,000 ਰੁਪਏ ਦੇਣਾ ਹੁੰਦਾ ਦੋਵੇਂ ਸਟੇਟ, ਕੇਂਦਰ ਨੇ ਤੇ ਪੰਜਾਬ ਨੇ ਰਲਾ ਕੇ, ਯਾਨੀ ਕਿ 15,000 ਰੁਪਇਆ ਪ੍ਰਤੀ ਏਕੜ ਦੇਣਾ ਹੁੰਦਾ ਜੀ।
ਜੀ।
ਤੁਸੀਂ ਦੇਖੋ 2023 ਦੇ ਵਿੱਚ ਤੁਸੀਂ ਚਲੇ ਜਾਓ ਫਿਰੋਜ਼ਪੁਰ, ਫਾਜ਼ਿਲਕਾ, ਜਿੱਥੇ 2023 ਦਾ ਹੜ੍ਹ ਆਇਆ ਸੀ, ਉਹ ਲੋਕ ਚੀਕ ਚੀਕ ਕੇ ਕਹਿ ਰਹੇ ਆ ਕਿ ਸਾਨੂੰ ਸਿਰਫ ਜਨਾਬ ਕੇਂਦਰ ਸਰਕਾਰ ਦਾ ਜਿਹੜਾ 6800 ਮਿਲਿਆ ਨਾ, ਉਹੀ ਮਿਲਿਆ, ਸਾਨੂੰ ਪੰਜਾਬ ਸਰਕਾਰ ਨੇ 98 ਤੱਕ ਨਹੀਂ ਦਿੱਤੀ ਜੀ।
ਤੇ ਇੱਥੋਂ ਵਾਲਾ ਕਿੱਧਰ ਗਿਆ? ਹੂੰ
ਚਲੋ ਅੱਜ ਮਾਨ ਸਾਹਿਬ ਨੇ ਅਨਾਉਂਸਮੈਂਟ ਕਰਤੀ ਸੀ 20,000 ਰੁਪਇਆ ਦੇਵਾਂਗੇ ਪੰਜਾਬ ਸਰਕਾਰ, ਪਰ ਜਨਾਬ ਤੁਸੀਂ ਇਹਨੂੰ ਕਲੀਅਰ ਕਰੋ, ਇਹ 'ਚ ਸੈਂਟਰ ਵਾਲਾ ਹੋਵੇਗਾ ਜਾਂ ਨਹੀਂ ਹੋਵੇਗਾ, ਜਾਂ ਸਿਰਫ ਤੁਸੀਂ ਆਪਣਾ 20,000 ਦੇ ਰਹੇ ਹੋ।
ਜੀ, ਬਿਲਕੁਲ।
ਜੇ ਪੰਜਾਬ ਸਰਕਾਰ ਦੇ ਰਹੀ ਹੈ 20,000 ਰੁਪਇਆ, 20 ਤਾਂ ਇਹ ਹੋ ਗਿਆ ਤੇ 68 ਉਹ ਹੋ ਗਿਆ, ਤੁਸੀਂ ਮੰਨੋ ਕੁੱਲ ਮਿਲਾ ਕੇ ਇਹਨਾਂ ਨੂੰ 27,000 ਰੁਪਇਆ ਫਿਰ ਕਿਸਾਨ ਨੂੰ ਮਿਲ ਜੂ।
ਹੂੰ
ਚਲੋ ਭਾਈ ਫਿਰ ਤਾਂ ਬਹੁਤ ਵਧੀਆ ਗੱਲ ਆ।
ਮਿਲੇਗਾ ਜੀ। ਹੂੰ ਹੂੰ
ਜੇ ਕਿਸੇ ਕਿਸਾਨ ਨੂੰ 27,000 ਰੁਪਇਆ ਮਿਲ ਗਿਆ ਤੇ ਭਾਈ ਬਹਿ ਜਾ ਬਹਿ, ਚਲੋ ਬਹਿ ਜਾ ਬਹਿ ਤਾਂ ਨਹੀਂ, ਉਹਦਾ ਡੰਗ ਸਰਦਾ ਭਾਈ ਚਲੋ ਹੋ ਜਾਊਗਾ, ਜਿੰਨਾ ਕੁ ਖਰਚਾ ਉਹਦਾ ਭਾਈ ਨਿਕਲ ਜਾਊਗਾ।
ਡੰਗ ਸਰਦਾ, ਬਿਲਕੁਲ। ਹੂੰ ਹੂੰ
ਇਹ ਅਨਾਉਂਸਮੈਂਟ ਕਰਦੇ ਨੇ। ਫਿਰ ਉਹ ਕਹਿੰਦੇ ਨੇ ਕਿ ਜੀ ਜੇ ਕਿਸੇ ਦਾ ਪੋਲਟਰੀ ਫਾਰਮ, ਉਹ ਕਹਿਣ ਲੱਗੇ ਸੀ ਮੁਰਗੀਆਂ, ਤਾਂ ਉਹਨਾਂ ਨੇ ਗੱਲ ਉੱਥੇ ਰੋਕ ਲਈ, ਉਹ ਗੱਲ ਨੂੰ ਬੋਝ ਗਏ।
ਹੂੰ ਹੂੰ ਜੀ ਜੀ ਜੀ। ਆਹੋ, ਮੁਰਗੀਆਂ ਦੇ ਆ ਕੇ ਗਰਾਰੀ ਫਸ ਜਾਂਦੀ ਹੈ, ਲੋਕਾਂ ਦੀ ਵੀ ਫਸ ਜਾਂਦੀ ਹੈ।
ਉਹ ਕਹਿੰਦੇ ਫਸ ਜਾਂਦੀ ਹੈ ਜੀ। ਉਹ ਕਹਿੰਦੇ ਜਿਹਦਾ ਪਸ਼ੂ ਦਾ ਹੋ ਗਿਆ ਜੀ, ਕਿਸੇ ਦਾ ਕਮਰਾ ਡਿੱਗ ਪਿਆ ਜੀ, ਕੋਈ ਨੁਕਸਾਨ ਹੋਇਆ ਸੀ ਉਹਦੇ ਪੈਸੇ ਵੀ ਦੇਵਾਂਗੇ।
ਹੂੰ ਹੂੰ
ਫਿਰ ਕਹਿੰਦੇ ਜੇ ਕਿਸੇ ਦੇ ਜੀ ਦਾ ਨੁਕਸਾਨ ਹੋ ਗਿਆ ਭਾਈ, ਉਹਨੂੰ ਵੀ ਤਕਰੀਬਨ 4 ਲੱਖ ਰੁਪਈਆ ਅਸੀਂ ਦੇਵਾਂਗੇ।
4 ਲੱਖ ਰੁਪਇਆ। ਹੂੰ
ਪਰ ਜਨਾਬ ਇਹ ਸਾਰਾ ਕੁਛ ਤਾਂ ਪਹਿਲਾਂ SDRF ਦੇ ਵਿੱਚ ਹੈਗਾ ਹੀ ਆ,
ਹੂੰ ਨਵਾਂ ਕੀ ਹੋ ਰਿਹਾ?
ਤੁਸੀਂ ਨਵਾਂ ਕੀ ਹੋ ਰਿਹਾ? ਤਾਂ ਹੁਣ ਮੈਂ ਗੱਲ ਦੱਸਦਾ, ਜਦੋਂ 2023 'ਚ ਹੜ੍ਹ ਆਏ ਸੀ ਉਦੋਂ ਮਾਨ ਸਾਹਿਬ ਨੇ ਕਿਹਾ ਤੁਹਾਨੂੰ ਅਸੀਂ ਮੁਰਗੀਆਂ ਦਾ ਜੀ ਤੇ ਬੱਕਰੀਆਂ ਦਾ ਮੁਆਵਜ਼ਾ ਦੇਵਾਂਗੇ।
ਹੂੰ ਜੀ।
ਉਦੋਂ ਮਾਨ ਸਾਹਿਬ ਠੀਕ ਸੀ, ਉਹ ਮਾਨ ਸਾਹਿਬ ਦਾ ਬਿਆਨ ਗਲਤ ਨਹੀਂ ਸੀ, ਕਿਉਂਕਿ ਉਦੋਂ ਅਧਿਕਾਰੀਆਂ ਨੇ ਮਾਨ ਸਾਹਿਬ ਨੂੰ ਦੱਸਤਾ ਕਿ ਜਨਾਬ ਆਪਣੇ ਕੋਲੇ SDRF ਹੈਗਾ ਜੀ, ਇਹਦੇ ਜ਼ਰੀਏ ਆਪਾਂ ਲੋਕਾਂ ਨੂੰ ਮਕਾਨ ਦਾ ਵੀ ਜੀ, ਫਸਲ ਦਾ ਵੀ ਜੀ, ਉਹਦੇ ਪਸ਼ੂ ਧਨ ਦਾ ਜਿੰਨਾ ਨੁਕਸਾਨ ਹੁੰਦਾ ਆਪਾਂ ਦੇ ਸਕਦੇ ਹਾਂ ਜੀ।
ਹੂੰ ਦੇ ਸਕਦੇ ਹਾਂ, ਪਰ ਇੱਕ ਕਾਇਦੇ ਅਨੁਸਾਰ।
ਤਾਂ ਫਿਰ ਮਾਨ ਹਾਂ ਕਾਇਦੇ ਅਨੁਸਾਰ ਜਿੰਨਾ ਕੋ 100 ਰੁਪਈਆ, 150, 35 ਜਿੰਨੇ ਰੁਪਈਏ ਕਿੱਦੇ ਬਣਦੇ ਆ ਭਾਈ।
ਜੀ।
ਮਾਨ ਸਾਹਿਬ ਨੇ ਉਹ ਸਾਰੀ ਗੱਲ ਤਾਂ ਸੁਣੀ ਨਹੀਂ, ਉਹ ਚੋਂ ਬੱਕਰੀਆਂ ਤੇ ਮੁਰਗੀਆਂ ਚੱਕ ਲਈਆਂ।
ਹੂੰ
ਮਾਨ ਸਾਹਿਬ ਠੀਕ ਸੀ, ਪਰ ਉਹਨੂੰ ਪੇਸ਼ ਕਰਨਾ ਤੇ ਉਹਨੂੰ ਇੰਪਲੀਮੈਂਟ ਕਰਨ ਦੇ ਵਿੱਚ ਫਰਕ ਰਹਿ ਗਿਆ।
ਬਿਲਕੁਲ ਬਿਲਕੁਲ।
ਜੇ ਮਾਨ ਸਾਹਿਬ ਕਿਤੇ ਮੁਰਗੀ ਤੇ 30-35 ਰੁਪਏ ਦੇ ਵੀ ਦਿੰਦੇ ਤਾਂ ਚਲੋ ਮਾੜਾ ਮੋਟਾ ਕਹਿਣ ਜੋਗੇ ਹੁੰਦੇ ਸੀ ਭਈ ਪੈਸੇ ਦੇਤੇ, ਅਨਾਉਂਸਮੈਂਟ ਕਰਤੀ ਤੇ ਬਾਈ ਤੁਸੀਂ ਆਪਣਾ ਹਿੱਸਾ ਵੀ ਨਹੀਂ ਪਾਇਆ।
ਹੂੰ ਜੀ। ਕਈ ਵਾਰੀ ਉਹ ਗੱਲ ਕਨਵੇ ਕਰਨ ਦੇ ਵਿੱਚ ਨਾ ਗੈਪ ਰਹਿ ਜਾਂਦਾ ਹੈ, ਜੋ ਗੱਲ ਅਸੀਂ ਕਹਿਣੀ ਚਾਹੁੰਦੇ ਨੇ ਉਹ ਕਹਿ ਨਹੀਂ ਪਾਉਂਦੇ, ਸ਼ਬਦ ਉਸ ਤਰ੍ਹਾਂ ਦੇ ਨਹੀਂ ਹੁੰਦੇ ਜਾਂ ਮੌਕਾ ਹਾਲਾਤ ਸਾਡੇ ਤੋਂ ਸਾਂਭਿਆ ਨਹੀਂ ਜਾਂਦਾ।
ਹਾਂ ਬਿਲਕੁਲ ਸੁਖਮ ਜੀ। ਹੁਣ ਗੱਲ ਕੀ ਨਾ, ਜਦੋਂ ਜਿੰਨੇ ਕੁ ਹੁਣ ਇੱਕ ਮੁੱਖ ਮੰਤਰੀ ਜਦੋਂ ਬੋਲਣਾ ਆਉਂਦਾ ਜੀ, ਐਦਾਂ ਨਹੀਂ ਕਿ ਕੁਛ ਮਰਜ਼ੀ ਬੋਲਦੇ, ਪਹਿਲਾਂ ਇੱਕ ਪੂਰੀ ਉਹਨਾਂ ਦੀ ਇੱਕ ਸਕ੍ਰਿਪਟ ਤਿਆਰ ਹੁੰਦੀ ਆ, ਭਾਸ਼ਣ ਤਿਆਰ ਹੁੰਦਾ, ਉਹਦੇ ਲਈ ਅਫਸਰ ਹੁੰਦੇ ਆ।
ਹੂੰ ਜੀ।
ਗੱਲ ਹੋਣੀ ਆ 2023 ਦੀ, ਸਾਡੇ ਕਿਸੇ ਮਿੱਤਰ ਨਾਲ ਗੱਲਬਾਤ ਹੋ ਰਹੀ ਸੀ, ਉਹ ਕਹਿੰਦੇ ਜਦੋਂ ਨਾ ਕੋਈ ਭਾਸ਼ਣ ਲਿਖ ਕੇ ਮੁੱਖ ਮੰਤਰੀ ਸਾਹਿਬ ਕੋਲ ਜਾਂਦਾ ਕਿ ਜੀ ਆਹ ਤੁਹਾਡਾ ਭਾਸ਼ਣ ਤੁਸੀਂ ਕੱਲ੍ਹ ਨੂੰ ਉੱਥੇ ਆ ਕੇ ਬੋਲਣਾ, ਤਾਂ ਮਾਨ ਸਾਹਿਬ ਉਹ ਕਾਗਜ਼ ਚੱਕ ਕੇ ਪਾਸੇ ਰੱਖ ਦਿੰਦੇ ਨੇ ਕਿ ਜਨਾਬ ਤੁਸੀਂ ਹੁਣ ਮੈਨੂੰ ਸਿਖਾਓਗੇ, ਮੈਨੂੰ ਸਭ ਕੁਝ ਪਤਾ, ਮੈਂ ਸਭ ਕੁਝ ਜਾਣਦਾ।
ਹੂੰ ਹੂੰ ਹੂੰ
ਕਹਿੰਦੇ ਮੁੱਖ ਮੰਤਰੀ ਸਾਹਿਬ ਦਾ ਅੱਗੋਂ ਵਤੀਰਾ ਇਹ ਹੁੰਦਾ। ਪਰ ਭਾਈ ਅਫਸਰਾਂ ਦੀ ਡਿਊਟੀ ਆ, ਉਹਨਾਂ ਨੇ ਆਪਣੇ ਉਹ ਭਾਸ਼ਣ ਲਿਖ ਕੇ ਉੱਥੇ ਲੈ ਕੇ ਜਾਣੇ ਆ ਸਪੀਚਾਂ ਭਾਈ। ਹੁਣ ਉਸੇ ਕਰਕੇ ਮਾਨ ਸਾਹਿਬ ਉਹਦੇ ਕਰਕੇ ਟਰੋਲ ਹੋ ਗਏ ਜੀ।
ਹੂੰ ਹੂੰ ਜੀ।
ਹੁਣ ਇਹ ਸਾਰਾ ਪੈਸਾ ਤੁਹਾਨੂੰ SDRF ਦੇ ਵਿੱਚੋਂ ਆਉਣਾ, ਹੁਣ ਤੁਸੀਂ ਐਤਕੀ ਆਪਣਾ ਸਹਿਯੋਗ ਪਾਓਗੇ ਵਿੱਚ, ਯੋਗਦਾਨ ਪਾਓਗੇ ਕਿ ਨਹੀਂ ਪਾਉਂਦੇ?
ਹੂੰ
ਫਿਰ ਮਾਨ ਸਾਹਿਬ ਸਟਾਰਟਿੰਗ 'ਚ ਗੱਲ ਇੱਕ ਹੋਰ ਕਰਦੇ ਨੇ, ਕਿ ਜੀ ਅਸੀਂ ਮੁਆਵਜ਼ਾ ਦੇਵਾਂਗੇ, ਸਾਨੂੰ ਪੈਸੇ ਕਿੱਥੋਂ ਮਰਜ਼ੀ ਲਿਆਉਣੇ ਪੈਣ।
ਜੀ।
ਯਾਨੀ ਕਿ ਮਾਨ ਸਾਹਿਬ ਨੇ ਅੱਜ ਕਬੂਲ ਕਰ ਲਿਆ ਕਿ ਪੰਜਾਬ ਦਾ ਖਜ਼ਾਨਾ ਖਾਲੀ ਹੈ ਜੀ।
ਹੂੰ।
ਜਿਹੜੇ ਮਾਨ ਸਾਹਿਬ ਤਕਰੀਬਨ 3.75 ਸਾਲ ਦੇ ਲੱਗੇ ਹੋਏ ਸੀ ਨਾ ਕਿ ਜਨਾਬ ਨੀਤਾਂ ਭਰੀਆਂ ਹੋਣੀਆਂ ਚਾਹੀਦੀਆਂ, ਖਜ਼ਾਨੇ ਭਰ ਜਾਂਦੇ ਨੇ, ਤੇ ਅਸੀਂ ਕਦੇ ਕਿਹਾ ਕਿ ਖਜ਼ਾਨਾ ਖਾਲੀ ਆ?
ਜੀ। ਹੂੰ।
ਮਾਨ ਸਾਹਿਬ ਤੁਹਾਡੇ ਕਹਿਣ ਨਾਲ ਨਾ ਤਾਂ ਖਜ਼ਾਨਾ ਭਰਨਾ ਤੇ ਨਾ ਖਾਲੀ ਹੋਣਾ, ਉਹ ਤਾਂ ਤੁਹਾਡੇ ਕੰਮਾਂ ਨਾਲ ਹੋਣਾ।
ਖਾਲੀ ਹੋਣਾ। ਉਹ ਤੇ ਮੈਨੇਜ ਕਰਨਾ ਪੈਣਾ, ਭਰਨ ਵਾਸਤੇ ਵੀ ਮੈਨੇਜ ਕਰਨਾ ਪੈਂਦਾ ਤੇ ਉਹਨੂੰ ਵਰਤਣ ਵਾਸਤੇ ਵੀ ਮੈਨੇਜ ਕਰਕੇ ਚੱਲਣਾ ਪੈਂਦਾ।
ਬਿਲਕੁਲ ਸੁਖਮ ਜੀ, ਹਾਂ। ਹੁਣ ਮਾਨ ਸਾਹਿਬ ਅੱਜ ਮੰਨ ਗਏ ਕਿ ਅਸੀਂ ਪੈਸਾ ਅੱਗਿਓਂ ਪਿੱਛੋਂ ਭਾਈ ਲੈ ਕੇ ਆਵਾਂਗੇ ਤੇ ਫਿਰ ਪ੍ਰਬੰਧ।
ਹੂੰ।
ਉਹ ਤੇ ਸੁਖਮ ਜੀ ਸੱਚ ਵੀ ਆ। ਪਿੱਛੇ ਜੇ ਖਬਰ ਲੱਗੀ ਸੀ ਮੋਹਾਲੀ ਤੋਂ ਕਿ ਉਹਦੇ ਤਕਰੀਬਨ 17 ਪਿੰਡਾਂ ਦੀ ਜਿਹੜੀ ਜ਼ਮੀਨ ਆ ਨਾ ਸ਼ਾਮਲਾਟ ਦੀ, ਉਹ ਪੰਜਾਬ ਸਰਕਾਰ ਆਇਡੈਂਟੀਫਾਈ ਕਰ ਰਹੀ ਆ ਉਹਨੂੰ ਵੇਚਣ ਦੀ।
ਹੂੰ। ਜੀ।
ਤੇ ਇਹ ਇਕੱਲੇ ਮੋਹਾਲੀ ਨਹੀਂ, ਇਹ ਪੰਜਾਬ ਦੇ ਹਰ ਜ਼ਿਲ੍ਹੇ 'ਚ ਹੋਣ ਜਾ ਰਿਹਾ।
ਹੂੰ।
ਜਦੋਂ ਪਠਾਨ ਸਿੰਘ ਮਾਜਰਾ ਆਪਣੀ ਇੱਕ ਵੀਡੀਓ ਪਾਉਂਦੇ ਨੇ ਤਾਂ ਉਹ ਜ਼ਿਕਰ ਕਰਦੇ ਨੇ ਉਹ 'ਚ ਵੀ ਕਿ ਸਾਡੇ ਵੀ ਸਾਨੂੰ ਫੋਨ ਆਇਆ ਸੀ ਅਫਸਰਾਂ ਦਾ ਉੱਤੋਂ ਕਿ ਤੁਹਾਡੇ ਹਲਕੇ ਸਨੌਰ 'ਚ ਜਿੰਨੀ ਜ਼ਮੀਨ ਪਈ ਹੈ ਸ਼ਾਮਲਾਟ ਸਾਨੂੰ ਦੱਸੋ ਜੀ।
ਹੂੰ।
ਤਾਂ ਪਠਾਨ ਮਾਜਰਾ ਸਾਹਿਬ ਕਹਿੰਦੇ ਮੈਂ ਇਨਕਾਰ ਕਰਤਾ ਬੀਡੀਪੀਓ ਨੂੰ ਕਿ ਇਹ ਜਾਣਕਾਰੀ ਭੇਜਣੀ ਨਹੀਂ।
ਹੂੰ।
ਹੁਣ ਤੁਸੀਂ ਤਿਆਰ ਹੋ ਜਾਓ ਕਿ ਪੰਜਾਬ ਸਰਕਾਰ ਇਹ ਸਾਰਾ ਕੁਝ ਭਾਈ ਕਿੱਥੋਂ ਲੈ ਕੇ ਆਵੇਗੀ। ਇਹ ਮੁੱਖ ਮੰਤਰੀ ਸਾਹਿਬ ਦਾ ਜੀ ਪੂਰਾ ਟੈਸਟ ਹੈਗਾ।
ਜੀ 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 ਪਰਮੀਤ ਵੀਰੇ, ਕੁਝ ਕਮੈਂਟ ਆਪਾਂ ਸ਼ਾਮਲ ਕਰ ਲੈਂਦੇ ਹਾਂ ਦੋਸਤਾਂ ਦੇ। ਕਾਫੀ ਸਾਰੇ ਦੋਸਤ ਜੁੜੇ ਨੇ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰੇ ਦੋਸਤਾਂ ਦਾ। ਮਲੂਕ ਜੀ ਬਹੁਤ ਬਹੁਤ ਸ਼ੁਕਰੀਆ, ਜਸਵੀਰ ਸਿੰਘ ਜੀ, ਦੀਪ ਗਰੇਵਾਲ ਸਾਹਿਬ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ ਨਾਲ ਜੁੜਨ ਵਾਸਤੇ। ਤੇ ਖਬਰ ਦੇ ਨਾਲ ਜੁੜਿਆ ਕੋਈ ਕਮੈਂਟ ਜ਼ਰੂਰ ਭੇਜ ਦਿਓ ਜੀ, ਆਪਾਂ ਉਸ ਤੇ ਗੱਲਬਾਤ ਕਰ ਲਵਾਂਗੇ। ਨਛੱਤਰ ਸਿੰਘ ਜੀ ਕਹਿ ਰਹੇ ਨੇ ਕਿ 100 ਰੇਟ ਮੁਰਗੀ ਦਾ ਮੁਆਵਜ਼ਾ 100 ਮੁਰਗਿਆਂ ਦਾ, ਤੇ ਵੱਧ ਤੋਂ ਵੱਧ ਕਹਿੰਦੇ ਕੀ ਹੋ ਸਕਦਾ, ਪਰ ਚਲੋ ਕੁਝ ਵੀ ਹੁੰਦਾ, ਗੱਲਬਾਤ ਤੇ ਅੜ ਗਈ ਸੀ ਨਾ, ਮੁਰਗੀ ਦੇ ਨਾਮ ਤੇ ਅੜ ਗਈ ਗੱਲ, ਹੋਰ ਕੁਝ ਨਹੀਂ। ਜੇ ਮੁਆਵਜ਼ਾ ਥੋੜ੍ਹਾ ਵੀ ਮਿਲਦਾ, ਬਾਹਲਾ ਵੀ ਮਿਲਦਾ, ਪਰ ਮੈਨੇਜ ਹੋ ਜਾਂਦਾ, ਸਭ ਮੈਨੇਜ ਕਰ ਲੈਂਦੇ ਤੇ ਗੱਲਬਾਤ ਬਣ ਜਾਂਦੀ।
ਬਿਲਕੁਲ ਜੀ।
ਮੁੱਖ ਮੰਤਰੀ ਸਾਹਿਬ ਕਹਿੰਦੇ ਕਿ ਦਿੱਲੀ ਦੇ ਵਿੱਚ 50,000 ਮੁਆਵਜ਼ਾ ਦਿੱਤਾ ਹੈ, ਅਸੀਂ ਵੀ 50,000 ਦੇਵਾਂਗੇ, ਰਾਜਕੁਮਾਰ ਜੀ ਕਹਿ ਰਹੇ ਨੇ।